ਸਤਿ ਸ਼੍ਰੀ ਅਕਾਲ ਜੀ, ਮੈਂ ਹਰਦੀਪ ਸਿੰਘ ਢਿੱਲੋਂ Apna Shonk Khetibadi channel ਤੋਂ। ਉਮੀਦ ਆ ਜੀ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਦੱਸਦੇ ਹਾਂ ਜੀ, ਮਤਲਬ ਜੋ ਆਪਣੇ ਘਰਾਂ ਦੇ ਵਿੱਚ ਵਾਧੂ ਵੇਸਟੇਜ ਚੀਜ਼ਾਂ ਹੁੰਦੀਆਂ, ਜਿਵੇਂ ਆਲੂਆਂ ਦੇ ਛਿੱਲੜ ਹੋ ਗਏ, ਇਹ ਆਪਾਂ ਇਸ ਡਰਮ ਦੇ ਵਿੱਚ ਪਾ ਦਾਂਗੇ। ਦੂਜੀ ਗੱਲ, ਜਿਹੜੇ ਆਪਣੇ ਕੋਲੇ ਕੇਲੇ ਹੋ ਗਏ ਵੇਸਟੇਜ, ਉਹ ਆਪਾਂ ਇਹ ਡਰਮ ਦੇ ਵਿੱਚ ਪਾ ਦਾਂਗੇ। ਫਿਰ ਆਪਣੇ ਕੋਲੇ ਜੀ ਜਿਵੇਂ ਘਰਾਂ ਦੇ ਵਿੱਚ ਗੰਢਿਆਂ ਦੇ ਛਿੱਲ ਹੋ ਗਏ, ਉਤਲੇ ਲਸਣ ਦੇ ਛਿੱਲ ਹੋ ਗਏ, ਪਹਾੜੀ ਮਿਰਚ ਹੋ ਗਈ, ਪਹਾੜੀ ਮਿਰਚ ਦੇ ਛਿੱਲ ਹੋ ਗਏ, ਇਹਨਾਂ ਇਹਨਾਂ ਸਾਰਾ ਚੀਜ਼ਾਂ ਨੂੰ ਆਪਾਂ ਇੱਕ ਡਰਮ ਦੇ ਵਿੱਚ ਸਟੋਰ ਕਰ ਦਾਂਗੇ। ਡਰਮ ਦੇ ਵਿੱਚ ਸਟੋਰ ਕਰਨ ਤੋਂ ਬਾਅਦ ਜਿਹੜੀ ਜਿਹੜੀ ਆਪਾਂ ਆਪਣੀ ਬਗੀਚੀ ਦੇ ਵਿੱਚ ਸਬਜ਼ੀ ਲਾਉਣੇ ਆ ਜੀ, ਉਹਦੇ ਵਿੱਚ ਇਹ ਜਦੋਂ ਜਿਬਰੈਲਿਕ ਤਿਆਰ ਹੋ ਗਿਆ, ਇਹਦਾ ਇੱਕ ਇੱਕ ਲੀਟਰ ਆਪਾਂ ਭਰ ਕੇ ਪਾਣੀ ਦੇ ਵਿੱਚ ਇਹਨੂੰ ਉਹਦੇ ਵਿੱਚ ਆਪਾਂ ਵਰਤਾਂਗੇ, ਜਿਹੜੇ ਨਾਲ ਆਪਣੀ ਸਬਜ਼ੀਆਂ ਦਾ ਮਤਲਬ ਹਰਾਪਣ ਤੇ ਫੰਗਸ ਤੋਂ ਦੂਰ ਤੇ ਉਹ ਸਾਰੀ ਕੁਆਲਿਟੀ ਤਿਆਰ ਹੋ ਜੂਗੀ। ਕਿਸਾਨ ਭਰਾਵੋ, ਤੁਹਾਨੂੰ ਇਹੀ ਆਸ ਕਰਦੇ ਹਾਂ ਵੀ ਜਿਹੜੀ ਮਤਲਬ ਆਪਣੇ ਕੋਲੇ ਇਸ ਘਰਾਂ ਦੇ ਵਿੱਚ ਵੇਸਟੇਜ ਚੀਜ਼ਾਂ ਹੁੰਦੀਆਂ ਨੂੰ ਇੱਕ ਡਰਮ ਦੇ ਵਿੱਚ ਪਾਈ ਚੱਲੋ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ, ਜਿਹਦੇ ਨਾਲ ਮਤਲਬ ਪੰਜ ਤੋਂ ਸੱਤ ਦਿਨ ਲਗਾਤਾਰ ਇਹ ਚੀਜ਼ਾਂ ਇਸ ਤਰ੍ਹਾਂ ਕਰਦੇ ਰਹੋ ਤੁਸੀਂ, ਤੇ ਦੋ ਕੁ ਮਹੀਨੇ ਲਗਾਤਾਰ ਇਹਨੂੰ ਬੰਦ ਕਰਕੇ ਰੱਖ ਦਿਓ। ਇਸੇ ਤਰ੍ਹਾਂ ਹੀ ਆਪਾਂ ਜਿਵੇਂ ਆਪਣੇ ਘਰਾਂ ਦੇ ਵਿੱਚ ਖੱਟੀ ਲੱਸੀ ਹੁੰਦੀ ਹੈ ਜਾਂ ਜਿਬਰੈਲਿਕ ਐਸਿਡ ਜਿਵੇਂ ਗੋਹਾ ਕਹਿ ਸਕਦੇ ਹਾਂ ਆਪਾਂ, ਉਹਨੂੰ ਪਾ ਸਕਦੇ ਹਾਂ। ਜਦੋਂ ਇਹ ਸੱਤਾਂ ਅੱਠਾਂ ਦਿਨਾਂ ਬਾਅਦ ਤਿਆਰ ਹੋ ਗਿਆ, ਇਹਦੇ ਵਿੱਚ ਜਿਵੇਂ ਆਪਣੇ ਆਪਾਂ ਵਾਹਣ ਦੇ ਵਿੱਚ SULPHUR ਪਾਉਣੇ ਆ, SULPHUR ਦਾ ਤੱਤ ਤਿਆਰ ਹੋ ਜਾਂਦਾ ਜੀ ਇਹ, ਜਿਸ ਕਾਰਨ ਕਰਕੇ ਇਹ ਆਪਣੀਆਂ ਸਬਜ਼ੀਆਂ ਨੂੰ ਹਰਾਪਣ ਦਿੰਦਾ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ Apna Shonk Khetibadi channel ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।
ਜਾਓ ਜੀ, ਬਾਲਟੀ ਲਿਆਓ।